ਲੈ ਵੀ ਘੋੜੇ ਘੋੜਿਆਂ ਦੀਆਂ ਨਾੜਾਂ ਜੇ ਐਦਾਂ ਫੜਕਦੀਆਂ ਵਿਖਾਉਣੀਆਂ ਤੇ ਤੁਹਾਡੇ ਲਈ ਇੱਕ ਬੜਾ ਵਧੀਆ ਫਾਰਮੂਲਾ ਲੈ ਕੇ ਆਏ ਆ। ਜਿਹੜੀਆਂ ਘੋੜੀਆਂ ਫਲ ਸੁੱਟ ਜਾਂਦੀਆਂ ਉਹਨਾਂ ਲਈ ਵੀ ਹੈ, ਸਾਨ ਘੋੜਿਆਂ ਲਈ ਵੀ ਹੈ, ਘੋੜੇ ਗਰੋਥ ਨਹੀਂ ਕਰ ਰਹੇ, ਹਾਈਟ ਨਹੀਂ ਵੱਧ ਰਹੀ, ਤੇ ਸਾਰੀਆਂ ਚੀਜ਼ਾਂ ਦਾ ਹੱਲ ਤੁਹਾਡੇ ਲਈ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਲੈ ਕੇ ਆਏ ਆ। ਕੋਈ ਵੀ ਘੋੜੀ ਤੁਹਾਡੀ ਜੇ ਫਲ ਸੁੱਟ ਗਈ ਹੈ, ਕਮਜ਼ੋਰ ਹੈ ਜਾਂ ਗੱਭਣ ਨਹੀਂ ਹੋ ਰਹੀ, ਰਿਪੀਟ ਤੇ ਚੱਲੀ ਜਾਂਦਾ ਕੰਮ, ਤੇ ਮੇਰੇ ਵੀਰ ਵੀਡੀਓ ਉਹਨਾਂ ਲਈ ਹੈ, ਵੀਡੀਓ ਸ਼ੇਅਰ ਵੀ ਕਰ ਦਿਓ। ਤੇ ਬਾਈ ਹੋਣਾ ਨੇ ਬਹੁਤ ਹੀ ਚੰਗਾ ਰਿਜ਼ਲਟ ਪਹਿਲਾਂ ਬੜੇ ਫਾਰਮਾਂ ਤੇ ਬੜੇ ਨਗੀਨਿਆਂ ਜਾਨਵਰਾਂ ਤੇ ਲੈ ਚੁੱਕੇ ਆ। ਜਮਾਂ ਜਿੰਨਾ ਘੋੜੀਆਂ ਘੋੜਿਆਂ ਦੇ ਪਿੰਜਰ ਨਿਕਲੇ ਹੋਏ ਸੀ ਨਾ, ਤੇ ਬਾਈ ਨੇ ਉਹਨਾਂ ਦੇ ਮੂੰਹਾਂ ਤੇ ਰੌਣਕ ਲਿਆਤੀ ਸੱਜਣੋ। ਅੱਜ ਉਹਨਾਂ ਨੂੰ ਤੰਦਰੁਸਤ ਕਰਕੇ ਤੇ ਜਿਹੜੇ ਉਹਨਾਂ ਦੇ ਸਰੀਰ ਵੇਖੋਗੇ ਅੱਜ ਤਾਂ ਦਗ ਦਗ ਕਰਦੇ ਆ ਸੱਜਣੋ। ਸੋ ਕਿਸੇ ਵੀ ਪ੍ਰੋਬਲਮ ਦੇ ਵਿੱਚੋਂ ਤੇ ਬਾਈ ਸੰਦੀਪ ਸ਼ਰਮਾ ਨਾਲ ਜਰੂਰ ਸੰਪਰਕ ਕਰ ਲਿਓ, ਗੱਲਬਾਤ ਜਰੂਰ ਕਰ ਲਿਓ। ਗਰੰਟੀ ਬਾਈਆਂ ਨੇ ਪ੍ਰੋਡਕਟ ਦੀ ਠੋਕ ਕੇ ਵੀਡੀਓ ਦੇ ਵਿੱਚ ਦਿੱਤੀ ਆ, ਸਾਰੀ ਗੱਲ ਸੁਣ ਲਿਓ ਤੇ ਅੱਗੇ ਇਹ ਲੋੜਵੰਦ ਭਰਾ ਤੱਕ ਜਰੂਰ ਸ਼ੇਅਰ ਕਰ ਲਿਓ। ਬਹੁਤ ਹੀ ਜਲਦ ਮਿਲਦੇ ਆ ਜੀ ਵੀਡੀਓ ਦੇ ਵਿੱਚ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਸੱਜਣੋ, ਅੱਜ ਫੇਰ ਤੁਹਾਨੂੰ ਗਰੋਥ ਬਾਰੇ ਵੀ ਦੱਸਣਾ ਹੈ। ਘੋੜੀਆਂ ਜਿਹੜੀਆਂ ਅਸਲੋਂ ਆਪਾਂ ਕਿਵੇਂ ਵੇਂਦੇ ਨਹੀਂ ਹੁੰਦੇ ਵੀ ਬੜੀਆਂ ਕਮਜ਼ੋਰ ਜਾਂ ਪਿੰਜਰ ਨਿਕਲ ਆਉਂਦੇ ਆ, ਤੇ ਉਹ ਚੀਜ਼ ਨਾ ਹੋਵੇ, ਹੈਲਦੀ ਹੈਲਥ ਦੇ ਲਈ, ਤੇ ਜਿਹੜੀਆਂ ਘਾਟਾਂ ਹੁੰਦੀਆਂ ਨਗੀਨਿਆਂ ਆਪਣੇ ਜਾਨਵਰਾਂ ਦੇ ਵਿੱਚ ਉਹ ਪੂਰੀਆਂ ਕਰਨ ਦੇ ਲਈ ਸਟਾਲੀਅਨ ਘੋੜਿਆਂ ਦੇ ਲਈ ਵੀ ਹੈ ਤੇ ਗੱਭਣ ਘੋੜੀਆਂ ਦੇ ਲਈ ਵੀ ਹੈ। ਬਾਕੀ ਕੀ ਕੀ ਚੀਜ਼ ਲਿਆਏ ਐ ਕੀ ਬਾਈ ਨੇ ਆਪਣੇ ਨਾਲ, ਬਾਈ ਸੰਦੀਪ ਸ਼ਰਮਾ ਜੀ ਆਪਣੇ ਨਾਲ ਨੇ। ਪਹਿਲਾਂ ਵੀਰ ਦਾ ਸਵਾਗਤ ਕਰਦੇ ਆ ਤੇ ਜਾਣਕਾਰੀ ਵਾਲੀ ਵੀਡੀਓ ਆ, ਅੱਗੇ ਸ਼ੇਅਰ ਵੀ ਕਰ ਦਿਓ ਤੇ ਧਿਆਨ ਨਾਲ ਸੁਣਿਓ। ਕਿਸੇ ਵੀ ਭਰਾ ਨੂੰ ਪ੍ਰੋਡਕਟ ਚਾਹੀਦਾ ਤੇ ਤੁਹਾਡੇ ਤੋਂ ਹੀ ਮੁਹੱਈਆ ਵੀ ਕਰਾ ਦੇਣਗੇ, ਕੋਰੀਅਰ ਵੀ ਕਰ ਦੇਣਗੇ, ਕੋਈ ਬਾਹਲਾ ਮਹਿੰਗਾ ਵੀ ਨਹੀਂਗਾ। ਚੀਜ਼ ਜਿਹੜਾ ਕਹਿੰਦੇ ਨੇ ਨਾ ਸੌਦਾ ਫਾਇਦੇ ਦਾ ਹੈ। ਸੋ ਵੀਡੀਓ ਜਾਣਕਾਰੀ ਮੇਰੇ ਭਰਾ ਧਿਆਨ ਨਾਲ ਸੁਣ ਲਿਓ। ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਸ਼ਰਮਾ ਸਾਹਿਬ, ਅੱਜ ਕੀ ਲੈ ਕੇ ਆਏ ਹੋ, ਕਿਹੜੇ ਕਿਹੜੇ ਪ੍ਰੋਡਕਟ ਆ?
ਇੱਕ ਆਪਣਾ ਰਾਇਲ ਸਟੱਡ ਬਾਰੇ ਤਾਂ ਸਾਰੇ ਜਾਣਦੇ ਹੀ ਆ ਜੀ।
ਜੀ।
ਆਪਾਂ ਥੋੜੇ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਫਾਰਮਰ ਦਾ ਵੀ ਬਹੁਤ ਵਧੀਆ ਰਿਸਪੌਂਸ ਆਇਆ ਜੀ।
ਜੀ। ਹੂੰ। ਅੱਛਾ।
ਜਿਨ੍ਹਾਂ ਨੂੰ ਰਿਜ਼ਲਟ ਆਏ ਆ, ਮੇਰੇ ਕੋਲ ਕਾਲਾਂ ਵੀ ਆਈਆਂ, ਉਹਨਾਂ ਡਿਟੇਲ ਵੀ ਪਈ ਆ, ਜੋ ਕਿ ਲੈਣਾ ਚਾਹਵੇ ਮੈਂ ਡਿਟੇਲ ਬਾਰੇ ਉਹਨਾਂ ਦੇ ਕੰਟੈਕਟ ਨੰਬਰ ਵੀ ਸਾਰਾ ਕੁਝ ਦੱਸੂਗਾ ਜਿਨ੍ਹਾਂ ਨੂੰ ਰਿਜ਼ਲਟ ਆਏ ਆ ਜੀ।
ਜੀ। ਜੀ।
ਠੀਕ ਹੈ। ਹਾਈਟ ਦੇ ਵਿੱਚ ਰਾਇਲ ਸਟੱਡ, ਹਾਈਟ ਦੇ ਵਿੱਚ ਬਾਡੀ ਗਰੋਥ ਵਾਸਤੇ, ਜਾਂ ਜਿਹੜਾ ਪਸ਼ੂ ਆਪਣਾ ਮਤਲਬ ਕਿ ਢਿੱਡ ਜਿਹਾ ਛੱਡ ਜਾਂਦੀਆਂ ਵਛੇਰੇ ਵਛੇਰੀਆਂ ਜੀ, ਉਹਨਾਂ ਨੂੰ ਪ੍ਰੋਪਰ ਪੂਰਾ ਸਰੀਰ ਛਾਂਟਿਆ ਜਾਂਦਾ ਜੀ, ਪੂਰਾ ਫਿੱਟ ਰੱਖਣ ਵਾਸਤੇ ਜੀ, ਤੇ ਉਹਦੀ ਹੇਅਰ ਗਰੋਥ ਵਾਸਤੇ ਆਪਣਾ ਰਾਇਲ ਸਟੱਡ ਆਉਂਦਾ ਜੀ।
ਜੀ। ਜੀ। ਜੀ, ਫਿੱਟ ਰੱਖਣ ਲਈ, ਹੂੰ। ਜੀ। ਜੀ।
ਇੱਕ ਆਪਣਾ ਪ੍ਰੋਡਕਟ ਹੈ ਰਾਇਲ ਬਲੱਡ ਜੀ।
ਅੱਛਾ, ਇਹ ਕੀ ਚੀਜ਼ ਆ ਬਾਈ?
ਇਹ ਆਪਣਾ ਹੈਗਾ ਜੀ, ਇਹਦੇ ਵਿੱਚ ਆਪਣੇ ਜਿਹੜੇ ਜਾਨਵਰ ਦੇ ਆਪਣੇ ਪਲੇਟੇਬਲ ਸੈੱਲ ਹੁੰਦੇ ਆ ਜੀ, ਉਹ ਘਟ ਜਾਂਦੇ ਆ ਜੀ, ਉਹਦੇ ਵਾਸਤੇ ਜੀ।
ਅੱਛਾ।
ਤੇ ਜਿਹੜੇ ਪਸ਼ੂ ਦੇ ਆਪਣਾ ਕਹਿੰਦੇ ਆਇਰਨ ਦੀ ਡੈਫੀਸ਼ੀਐਂਸੀ ਆ ਜਾਂਦੀ ਹੈ ਜੀ, ਉਹਦੇ ਕਾਰਨ ਕਈ ਗੱਭਣ ਘੋੜੀਆਂ ਨਾ ਬੱਚਾ ਸਿੱਟ ਜਾਂਦੀਆਂ ਜੀ ਅੱਧ ਵਿਚਾਲੇ ਤੀਜੇ ਚੌਥੇ ਮਹੀਨੇ।
ਹੂੰ। ਹਾਂ, ਇਹ ਬੜੀ ਪ੍ਰੋਬਲਮ ਆਉਂਦੀ ਆ ਜੀ, ਅਗਲੇ ਦਾ ਸਾਲ ਹੀ ਮਰ ਜਾਂਦਾ ਬਾਈ।
ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ। ਤੀਜੇ, ਬਿਲਕੁਲ ਜੀ ਬਿਲਕੁਲ, ਸਾਲ ਤਾਂ ਮਰਿਆ ਮਰੇ ਜੀ, ਨਾਲ ਆਪਣਾ ਜਾਨਵਰ ਬਹੁਤ ਖਰਾਬ ਹੁੰਦਾ ਜੀ।
ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਉਹਦੇ ਵਾਸਤੇ ਆਪਣਾ ਸਪੈਸ਼ਲ ਪ੍ਰੋਡਕਟ ਹੈ ਜੀ ਰਾਇਲ ਬਲੱਡ ਜੀ।
ਅੱਛਾ।
ਠੀਕ ਹੈ ਜੀ, ਸਪੈਸ਼ਲ ਇਹ ਉਸ ਤੇ ਕੰਮ ਕਰਦਾ। ਬਾਕੀ ਜਿੱਥੇ ਆਪਣਾ ਕਹਿ ਦਿੰਦਾ ਜੀ ਵਛੇਰੀਆਂ ਮਤਲਬ ਕਿ ਜ਼ਿਆਦਾ ਦੁੱਧ ਚੁੰਘਦੀਆਂ ਹੁੰਦੀਆਂ ਜੀ, ਤੇ ਆਪਣੀਆਂ ਘੋੜੀਆਂ ਦੇ ਪਿੰਜਰ ਵਗੈਰਾ ਨਿਕਲੇ ਆਉਂਦੇ, ਪਿੰਜਰ ਜਮਾਂ ਮਤਲਬ ਕਿ ਕਮਜ਼ੋਰ ਹੋ ਜਾਂਦੀਆਂ, ਲੱਤਾਂ ਤੋਂ ਵੀ ਕਮਜ਼ੋਰ ਹੋ ਜਾਂਦੀਆਂ, ਬੋਡੀ ਦੀਆਂ ਵੀ ਕਮਜ਼ੋਰ ਹੋ ਜਾਂਦੀਆਂ ਜੀ।
ਜੀ। ਜੀ, ਖੜੇ ਨਹੀਂ ਜਾਂਦਾ ਕਈਆਂ ਤੋਂ ਜੀ।
ਬਿਲਕੁਲ ਜੀ ਬਿਲਕੁਲ। ਉਹਦੇ ਵਾਸਤੇ ਆਪਣਾ ਹੈਗਾ ਜੀ ਰਾਇਲ ਬਲੱਡ।
ਅੱਛਾ,
ਇਹ ਆਪਣਾ ਦੋ ਕਿਲੋ ਤੇ ਪੰਜ ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦਾ ਜੀ।
ਇਹ ਵੱਡੇ ਬਾਈ ਹੁਣ ਪੈਕਿੰਗ ਦਾ ਰੇਟ ਰੂਟ ਕਿੰਨਾ ਕੁ? ਪਹਿਲਾਂ ਤੇ ਉਹ ਜਿਹੜੇ ਪ੍ਰੋਡਕਟ ਬਾਰੇ ਦੱਸੋ ਜਿਹੜਾ ਆਪਾਂ ਸਟਾਲੀਅਨ ਘੋੜਿਆਂ ਨੂੰ ਵੀ ਪਾ ਸਕਦੇ, ਇਹ ਇਹ ਘੋੜੀਆਂ ਨੂੰ ਵੀ ਪਾ ਸਕਦੇ, ਘੋੜਿਆਂ ਨੂੰ ਵੀ ਦੋਵੇਂ ਹੀ, ਰਾਇਲ ਬਲੱਡ ਵੀ ਤੇ ਦੂਜਾ ਵੀ
ਹਾਂਜੀ, ਸਾਰਾ ਪਾ ਸਕਦੇ। ਹਾਂਜੀ, ਪ੍ਰੈਗਨੈਂਟ ਪ੍ਰੈਗ ਹਾਂਜੀ ਹਾਂਜੀ, ਪ੍ਰੈਗਨੈਂਸੀ ਦੇ ਵਿੱਚ ਦੋਵੇਂ ਪ੍ਰੋਡਕਟ ਆਪਣੇ ਸੇਫ ਹੈ।
ਜੀ।
ਠੀਕ ਹੈ ਜੀ।
ਜੀ।
ਜਿਹੜਾ ਰਾਇਲ ਸਟੱਡ ਆਪਣਾ, ਉਹ ਇਹਨੇ ਪ੍ਰੋਪਰ ਹਾਈਟ ਤੇ ਕੰਮ ਕਰਨਾ ਜੀ। ਜਿਹੜੇ ਜਾਨਵਰਾਂ ਦੀ ਹਾਈਟ ਰੁਕ ਜਾਂਦੀ ਹੈ ਜੀ, ਆਪਣੇ ਜਿਹੜੇ ਨਗੀਨੇ ਰੱਖੇ ਹੋਏ ਘਰਾਂ ਦੇ ਵਿੱਚ ਜੀ, ਉਹਨਾਂ ਹਾਈਟ ਰੁਕ ਜਾਂਦੀ ਹੈ ਜਾਂ ਬੋਡੀ ਗਰੋਥ ਜੀ ਰੁਕ ਜਾਂਦੀ ਹੈ, ਬੋਡੀ ਵੀ ਆਪਣੇ ਇੱਕ ਥਾਂ ਤੇ ਹੀ ਰਹਿ ਜਾਂਦੀ ਹੈ।
ਅੱਛਾ, ਹਾਂ ਜੀ। ਜੀ।
ਬੋਡੀ ਗਰੋਥ ਵੀ ਕਰੂਗਾ, ਨਾਲ ਹਾਈਟ ਤੇ ਵੀ ਕੰਮ ਕਰੂ ਜਿਹੜਾ ਰਾਇਲ ਸਟੱਡ ਹੈ ਜੀ ਆਪਣਾ ਪ੍ਰੋਡਕਟ।
ਜੀ।
ਜਿਹੜਾ ਰਾਇਲ ਬਲੱਡ ਹੈ, ਇਹਨੇ ਆਪਣੇ ਬੱਚਿਆਂ ਦੇ ਜਿਹੜਾ ਅੰਦਰ ਮਤਲਬ ਕਿ ਭਰੂਣ ਹੈਗਾ ਜੀ ਆਪਣੇ ਜਾਂ ਘੋੜੀ ਦੇ ਅੰਦਰ ਜੀ, ਉਹਦੀ ਪ੍ਰੋਟੈਕਸ਼ਨ ਕਰਨੀ ਹੈ ਜੀ, ਉਹਨੂੰ ਅੰਦਰੋਂ ਸਿਹਤਮੰਦ ਰੱਖਣਾ ਜੀ ਤੇ ਬਾਹਰੋਂ ਘੋੜੀ ਨੂੰ ਸਿਹਤਮੰਦ ਰੱਖਣਾ ਜੀ ਆਪਣੇ।
ਜੀ। ਜੀ, ਹੂੰ ਹੂੰ।
ਹਾਂਜੀ।
ਅੱਛਾ, ਹੁਣ ਇਹਨਾਂ ਦੀ ਆਪਾਂ ਕੀਮਤ ਥੋੜੀ ਜਿਹੀ ਡਿਸਕਲੋਜ਼ ਕਰ ਦਈਏ ਜੀ।
ਇਹਦੀ ਜਿਹੜੀ ਆਪਣੀ ਦੋ ਕਿਲੋ ਦੀ ਪੈਕਿੰਗ ਹੈਗੀ ਹੈ ਜੀ, ਉਹ ਆਪਣੀ ਬਾਰਾਂ ਸੌ ਦੇ ਲਗਭਗ ਹੈ ਜੀ।
ਜੀ, ਬਸ ਜੀ।
ਹਾਂਜੀ, ਦੋ ਕਿਲੋ ਦੀ ਬਾਰਾਂ ਸੌ ਦੀ, ਜਿਹੜੀ ਪੰਜ ਕਿਲੋ ਹੈ।
ਉਹ ਉਹ ਸੌਰੀ, ਪਹਿਲਾਂ ਜਿਹੜੀ ਦੋ ਕਿਲੋ ਵਾਲੀ ਆ ਉਹ ਕਿੰਨਾ ਟਾਈਮ ਪਾਉਣੀ ਤੇ ਕਿੰਨੀ ਕਿੰਨੀ ਪਾਉਣੀ ਪਰ ਮੰਨ ਲਓ ਜਾਨਵਰ ਦੀ ਏਜ ਦੇ ਹਿਸਾਬ ਨਾਲ?
ਆਪਾਂ ਦੱਸਦੇ ਨੇ ਜਿਹੜੇ ਆਪਣੇ ਵਛੇਰੇ ਹੈਗੇ, ਵਛੇਰੇ ਵਛੇਰੀਆਂ ਹੈਗੇ ਛੋਟੇ ਬੱਚੇ, ਉਹਨਾਂ ਨੂੰ ਆਪਾਂ ਦਸ ਦਸ ਗ੍ਰਾਮ ਪਾ ਸਕਦੇ ਹਾਂ ਜੀ ਇਹ।
ਜੀ। ਅੱਛਾ।
ਠੀਕ ਹੈ ਜੀ। ਜਿਹੜੇ ਆਪਣੀਆਂ ਗੱਭਣ ਘੋੜੀਆਂ ਹੈਗੀਆਂ, ਜਿਨ੍ਹਾਂ ਦੀ ਹੈਲਥ ਕਮਜ਼ੋਰ ਹੈਗੀ ਹੈ ਜੀ, ਉਹਨਾਂ ਨੂੰ ਆਪਾਂ ਚਾਲੀ ਗ੍ਰਾਮ ਡੇਲੀ ਪਾਉਣਾ ਜੀ।
ਅੱਛਾ
ਬੈਨ ਆਗਾ ਜੀ, ਤੁਸੀਂ ਦੁੱਧ ਦੇ ਵਿੱਚ ਪਾ ਕੇ ਦੇ ਸਕਦੇ ਹੋ, ਦਹੀਂ ਦੇ ਵਿੱਚ ਪਾ ਕੇ ਦੇ ਸਕਦੇ ਹੋ ਜੀ, ਜਿੱਦਾਂ ਮਰਜ਼ੀ ਅੰਦਰ ਜਾਣਾ ਚਾਹੀਦਾ ਜੀ।
ਜੀ।
ਹਾਂਜੀ।
ਤੇ ਜਿਹੜਾ ਮੰਨ ਲਓ ਵੱਡੀ ਪੈਕਿੰਗ ਹੈ ਕਿੰਨੇ ਦੀ ਹੈ?
ਆਪਣੀ ਜਿਹੜੀ ਦੋ ਕਿਲੋ ਦੀ ਹੈਗੀ ਆਪਣੀ ਬਾਰਾਂ ਸੌ ਦੀ ਹੈ ਜੀ, ਤੇ ਜਿਹੜੀ ਵੱਡੀ ਪੈਕਿੰਗ ਆਪਣੀ ਪੰਜ ਕਿਲੋ ਹੈ ਜੀ, ਉਹ ਆਪਣੀ ਪੱਚੀ ਸੌ ਦੀ ਪੈ ਜਾਂਦੀ ਹੈ।
ਜੀ।
ਘਰੇ ਪਹੁੰਚ ਤੱਕ ਦਾ ਸਾਰਾ ਖਰਚਾ ਹੀ ਹੁੰਦਾ ਇਹਦੇ ਵਿੱਚ।
ਅੱਛਾ
ਹਾਂਜੀ, ਕੋਈ ਆਪਣਾ ਐਕਸਟਰਾ ਖਰਚਾ ਨਹੀਂ ਲਿਆ ਜਾਊਗਾ ਤੇ ਘਰੇ ਪਹੁੰਚ ਤੱਕ ਦਾ ਖਰਚਾ ਹੁੰਦਾ ਜੀ।
ਜੀ।
ਹਾਂਜੀ
ਜੀ, ਮੈਂ ਤੁਹਾਨੂੰ ਕਿਹਾ ਵੀ ਸੌਦਾ ਬਹੁਤ ਲਿਮਟਿਡ ਰੇਟ ਰੱਖੇ ਬਾਈ ਹੋਣਾਂ ਨੇ ਤੇ ਫਾਇਦੇ ਵਾਲੀਆਂ ਚੀਜ਼ਾਂ ਹੈ।
ਹਾਂਜੀ,
ਅਸੀਂ ਬੜੇ ਫਾਰਮਾਂ 'ਚ ਬਾਈ ਜਾਂਦੇ ਆ ਨਾ ਤੇ ਕਈ ਵਾਰੀ ਨਾ ਘੋੜੀਆਂ ਖੜਕੀਆਂ ਹੀ ਪਈਆਂ ਹੁੰਦੀਆਂ ਬਾਈ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ। ਅੱਜ ਮੈਂ ਜਾ ਕੇ ਆਇਆ ਜੀ, ਇੱਥੇ ਅੰਮ੍ਰਿਤਸਰ ਹੀ ਜਾ ਕੇ ਆਇਆ, ਉੱਥੇ ਆਪਾਂ ਚੈਲੰਜ ਲਿਆ ਜੀ ਦੋ ਮਹੀਨਿਆਂ ਦੇ ਵਿੱਚ ਵਿੱਚ।
ਜੀ। ਜੀ
ਉਹ ਕਹਿੰਦੇ ਅਸੀਂ ਸਭ ਕੁਝ ਪਾ ਕੇ ਦੇਖ ਲਿਆ ਵੀ ਸਾਡੀ ਜਿਹੜੀ ਘੋੜੀ ਹੈਗੀ ਨਾ ਬਹੁਤ ਚੰਗੀ ਬਲੱਡ ਲਾਈਨ ਦੀ ਆ, ਬਹੁਤ ਜ਼ਿਆਦਾ ਵਧੀਆ ਬਲੱਡ ਲਾਈਨ ਦੀ ਆ, ਬਹੁਤ ਚੰਗੇ ਬੱਚੇ ਦਿੱਤੇ ਨੇ, ਮਤਲਬ ਕਿ ਉਹਦੇ ਨਾਲ ਮਤਲਬ ਰਾਜੀ ਨਹੀਂ ਹੁੰਦੀ ਪਈ ਜੀ, ਉਹਦੇ ਸਰੀਰ ਭਰਦਾ ਨਹੀਂ ਪਿਆ ਜੀ।
ਜੀ। ਜੀ। ਹੂੰ
ਮੈਂ ਕਿਹਾ ਦੋ ਮਹੀਨੇ ਦਾ ਆਪਣਾ ਚੈਲੰਜ ਹੈ ਜੀ ਇਹਦੇ ਵਿੱਚ, ਜੇ ਤੁਹਾਡੇ ਨਾ ਹੋਈ ਤੇ ਆਪਾਂ ਪ੍ਰੋਡਕਟ ਬਣਾਉਣੇ ਛੱਡ ਦਾਂਗੇ ਜੀ।
ਜੀ
ਤੇ ਬਾਕੀ ਇਹ ਚੀਜ਼ ਦੀ ਵੀ ਆਪਣੀ ਗਾਰੰਟੀ ਹੈ, ਜੇ ਇਹਦੇ ਵਿੱਚ ਕੋਈ ਗਲਤ ਚੀਜ਼ ਨਿਕਲ ਆਵੇ, ਠੀਕ ਹੈ ਨਾ ਜੀ, ਗਲਤ ਕੋਈ ਚੀਜ਼ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਨਾ ਕੋਈ ਸਟੀਰੋਇਡ ਪਾਇਆ ਹੋਊਗਾ ਜਾਂ ਕੋਈ ਹੋਰ ਚੀਜ਼ ਗਲਤ ਕੀ, ਉਹਨਾਂ ਬਾਰੇ ਆਪਾਂ ਨੂੰ ਪਤਾ ਨਹੀਂ ਹੈਗਾ ਨਾਮਾਂ ਬਾਰੇ, ਵੀ ਉਹ ਵੀ ਹੋਵੇ, ਉਹਦਾ ਵੀ ਆਪਣਾ ਚੈਲੰਜ ਹੈ ਜੀ।
ਜੀ। ਹਾਂ ਹਾਂ, ਬਿਲਕੁਲ ਜੀ।
ਜੇ ਕੋਈ ਆਪਣਾ ਟੈਸਟ ਟੈਸਟਿੰਗ ਲੈਬ ਕਰਾਉਣਾ ਚਾਹੁੰਦਾ ਜੀ, ਉਹ ਵੀ ਆਪਾਂ ਆਪਦੇ ਪੱਲਿਓਂ ਪੈਸੇ ਦੇ ਕੇ ਆਪਾਂ ਟੈਸਟਿੰਗ ਲੈਬ ਵੀ ਕਰਵਾ ਦਾਂਗੇ ਜੀ।
ਜੀ। ਲੈ ਵੀ ਸੱਜਣੋ, ਸਾਰਿਆਂ ਤੋਂ ਵੱਡਾ ਸ਼ੱਕ ਜਦੋਂ ਆਪਾਂ ਕੋਈ ਪ੍ਰੋਡਕਟ ਯੂਜ਼ ਕਰਦੇ ਆ ਨਾ, ਤੇ ਵੱਡਾ ਸ਼ੰਕਾ ਜਿਹੜਾ ਇੱਕ ਘੋੜਾ ਪਾਲਕ ਦੇ ਮਨ 'ਚ ਇਹੀ ਹੁੰਦਾ ਵੀ ਯਾਰ ਕਿਤੇ ਸਟੀਰੋਇਡ ਨਾ ਵਿੱਚ ਹੋਵੇ, ਗਲਤ ਨਾ ਹੋਵੇ, ਨੁਕਸਾਨ ਨਾ ਹੋਵੇ, ਤੇ ਉਹ ਵੀ ਬਾਈ ਨੇ ਕਲੀਅਰ ਕਰਤਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਗਲਤ ਚੀਜ਼ ਨਾਲ। ਹਾਂਜੀ ਹਾਂਜੀ
ਖਰਚਾ ਬਾਈ ਦਾ, ਲੈਬੋਰਟਰੀ ਤੁਹਾਡੀ, ਡਾਕਟਰ ਤੁਹਾਡਾ, ਤੇ ਤੁਸੀਂ ਭਾਈ ਕਿਤੇ ਵੀ ਚੈੱਕ ਕਰਾ ਲਿਓ, ਜੇ ਨਿਕਲਦੀ ਆ ਤੇ ਵੀਰ ਹੋਣੀ ਦੇਣਦਾਰ ਹੋਣਗੇ।
ਹਾਂਜੀ ਹਾਂਜੀ ਹਾਂਜੀ
ਜਿਹੜੀ ਦੂਜੀ ਚੀਜ਼ ਆ ਬਾਈ, ਜਿਹੜੀ ਗਰੋਥ ਵਾਸਤੇ ਜਿਹੜੀ ਆਪਾਂ ਪਿੱਛੇ ਵੀ ਐਡ ਪਾਈ ਸੀ ਰਾਇਸਟੈਡ, ਉਹਦੀ ਪੈਕਿੰਗ ਕਿੰਨੇ ਦੀ?
ਰਾਇਲ ਸਟੱਡ। ਹਾਂਜੀ
ਇੱਕ ਵਾਰੀ ਦੁਬਾਰਾ ਦੱਸ ਦੀ, ਉਹ ਤੋਂ ਭਰਾ ਜਾਣਦੇ ਆ।
ਉਹਦੀ ਆਪਣੀ ਦੋ ਕਿਲੋ ਤੇ ਸਾਢੇ ਚਾਰ ਕਿਲੋ ਦੀ ਪੈਕਿੰਗ ਹੈ ਜੀ।
ਉਹ ਕਿੰਨੇ ਕਿੰਨੇ ਦੀ ਦੋ ਕਿਲੋ ਵਾਲੀ?
ਦੋ ਕਿਲੋ ਆਪਣੀ ਤੇਈ ਸੌ ਰੁਪਏ ਦੀ ਹੈ ਜੀ, ਸਾਢੇ ਚਾਰ ਕਿਲੋ ਆਪਣੀ ਹੈਗੀ ਅੜਤਾਲੀ ਸੌ ਰੁਪਏ ਦੀ।
ਜੀ, ਅੜਤਾਲੀ ਸੌ ਦੀ ਜੀ।
ਹਾਂਜੀ ਹਾਂਜੀ।
ਤੇ ਉਹਦਾ ਵੀ ਕੋਰੀਅਰ ਖਰਚਾ ਵਿੱਚ ਹੀ ਹੈ ਜੀ।
ਉਹਦਾ ਕੋਈ ਖਰਚਾ ਨਹੀਂ ਗਾ ਜੀ, ਬਸ ਇਕੱਲਾ ਤੁਸੀਂ ਆਰਡਰ ਦੇਣਾ ਜੀ, ਤੁਹਾਡੇ ਘਰੇ ਪਹੁੰਚੂਗੀ ਜੀ।
ਤੇ ਜੇ ਸ਼ਰਮਾ ਸਾਹਿਬ ਕੋਈ ਭਰਾ, ਜਿੱਦਾਂ ਤੁਸੀਂ ਫਾਰਮਾਂ ਤੇ ਜਾਂਦੇ ਰਹਿੰਦੇ, ਕੋਈ ਭਰਾ ਕਵੇ ਵੀ ਮੇਰੇ ਕੋਲ ਯਾਰ ਅੱਠ ਦਸ ਨਗੀਨੇ ਆ, ਗੇੜਾ ਮਾਰ ਕੇ ਜਾਓ, ਤੁਸੀਂ ਗੇੜਾ ਮਾਰ ਕੇ ਨਾਲ ਤਾਂ ਆਪਦਾ ਪ੍ਰੋਡਕਟ ਦੇ ਕੇ ਆਉਣੇ ਹੋ।
ਹਾਂਜੀ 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 ਹਾਂਜੀ
ਹੁਣ ਉਹਦਾ ਰੌਲਾ ਇਹ ਆ ਵੀ ਜਿਹੜਾ ਹੁਣ ਮੰਨ ਲਓ ਢਾਈ ਤਿੰਨ ਸੌ ਕਿਲੋਮੀਟਰ ਜਾਣਾ ਪੈ ਜੇ ਤੇ ਉਹ ਤੇਲ ਖਰਚਾ ਜਿਹੜਾ ਉਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਜਾਵਾਂਗੇ ਜੀ। ਉਹ ਕੋਈ ਖਰਚਾ ਨਹੀਂ ਆਪਾਂ ਲਵਾਂਗੇ ਜੀ। ਮੈਂ ਇਹ ਗੱਲ ਕਰਦਾ ਵੀ ਆਪਣੇ ਜਿਹੜੇ ਪ੍ਰੋਡਕਟ ਆ ਵੀ ਆਪਾਂ ਕੋਈ ਲਾਲਚ ਦੇ ਮਾਰੇ ਨਹੀਂ ਤੁਹਾਡੇ ਕੋਲ, ਕਿਉਂਕਿ ਤੁਹਾਨੂੰ ਲੋਕ ਸੁਣਦੇ ਆ ਜੀ।
ਜੀ
ਠੀਕ ਹੈ ਜੀ, ਆਪਾਂ ਇਕੱਲੇ ਇਕੱਲੇ ਸਟੱਡ ਫਾਰਮ ਨੂੰ ਮੈਂ ਨਹੀਂ ਜਾਣਦਾ ਜੀ।
ਜੀ
ਤੁਹਾਡੇ ਥਰੂ ਉਹਨਾਂ ਕੋਲ ਨੰਬਰ ਜਾਣਗੇ, ਮੈਨੂੰ ਕਾਲ ਕਰਨਗੇ, ਜੇ ਕਹਿਣਗੇ ਆਪਣੇ ਫਾਰਮ ਤੇ ਹੋ ਕੇ ਜਾਓ, ਆਪਾਂ ਫਾਰਮ ਤੇ ਵੀ ਜਾਵਾਂਗੇ ਜੀ। ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈਗੀ ਵੀ ਆਪਾਂ ਖਰਚਾ ਲਾਵਾਂਗੇ, ਕੋਈ ਖਰਚਾ ਨਹੀਂ ਸਕਾਂ ਦੇ, ਆਪਣਾ ਫਾਰਮ ਨਾਲ ਮੇਲ ਮਿਲਾਪ ਹੋਊਗਾ, ਸਾਰੀ ਗੱਲਬਾਤ ਆਪਾਂ ਕਲੀਅਰ ਕਰਾਂਗੇ ਮੌਕੇ ਤੇ ਜਾ ਕੇ ਆਪਾਂ ਫੇਸ ਟੂ ਫੇਸ ਜੀ।
ਹੂੰ ਜੀ ਜੀ। ਹੋਰ ਕੋਈ ਗੱਲ ਰਹਿ ਗਈ ਆ ਸ਼ਰਮਾ ਸਾਹਿਬ ਕੇ?
ਬਸ ਆਪਣੇ ਲਈ ਜੀ ਬਸ ਉਹੀ ਕਹਿੰਦੇ ਜੀ, ਆਪਣੇ ਕੋਈ ਗਲਤੀ ਗਲਤ ਵਿੱਚ ਕੋਈ ਚੀਜ਼ ਨਹੀਂ ਹੈਗੀ ਜੀ ਪ੍ਰੋਡਕਟਾਂ ਦੇ ਵਿੱਚ ਜੀ।
ਹੂੰ
ਤੇ ਬਾਕੀ ਆਪਣੇ ਵੀਰ ਬੈਠੇ ਆ ਜੀ, ਤੇ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨ, ਆਪਾਂ ਜ਼ਿੰਮੇਵਾਰ ਹੋਵਾਂਗੇ ਉਸ ਚੀਜ਼ ਦੇ, ਆਪਾਂ ਨੂੰ ਰਿਜ਼ਲਟ ਨਾ ਆਵੇ ਤਾਂ ਜੀ।
ਜੀ ਜੀ। ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ ਬਾਈ ਐਡ ਦੇ ਵਿੱਚ, ਕਿਉਂਕਿ ਜਾਨਵਰ ਪਹਿਲਾਂ ਵੀ ਆਪਾਂ ਗੱਲ ਕਰਦੇ ਆ ਸ਼ਰਮਾ ਸਾਹਿਬ ਵੀ ਜਾਨ ਤੋਂ ਪਿਆਰੀਆਂ ਚੀਜ਼ਾਂ ਹੈ ਇਹ।
ਬਿਲਕੁਲ, ਸਭ ਤੋਂ ਜੀ, ਸਭ ਤੋਂ।
ਹਾਂ, ਉਹਦੇ ਮੂੰਹ 'ਚ ਕੋਈ ਜਾਣ ਤੋਂ ਪਹਿਲਾਂ ਨਾ ਘੋੜਾ ਪਾਲਕ ਆਪ ਵੇਂਦਾ ਕਿ ਯਾਰ ਇਹ ਕੀ ਚੀਜ਼ ਮੈਂ ਖਾ ਸਕਦਾ ਜਾਂ ਮੇਰੇ ਲਈ ਚੰਗੀ ਆ, ਤੇ ਉਹੀ ਚੀਜ਼ ਆ ਵੀ ਉਹਦੇ ਵਾਸਤੇ ਬੜੇ ਕੇਅਰਫੁੱਲ ਹੁੰਦੇ ਭਰਾ ਆਪਣੇ।
ਹਾਂ ਬਿਲਕੁਲ ਜੀ।
ਵੀ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਬਾਈ ਜਿੰਨਾ ਚਿਰ ਮੈਨੂੰ ਯਕੀਨ ਨਾ ਹੋਵੇ ਉਨਾ ਚਿਰ ਮੈਂ ਐਡ ਹੀ ਨਹੀਂ ਕਰਦਾ। ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਆ, ਪਰ ਮੈਨੂੰ ਜੇ ਪਤਾ ਲੱਗ ਜੇ ਵੀ ਨਹੀਂ ਯਾਰ ਇਹਦੇ 'ਚ ਕੋਈ ਗਲਤ ਚੀਜ਼ ਮਿਲਾਈ, ਤੇ ਆਪਾਂ ਉਹ ਚੈਨਲ ਤੇ ਪਾਉਂਦੇ ਹੀ ਨਹੀਂ।
ਮੈਂ ਮੈਂ ਬਾਕੀ ਤੁਹਾਨੂੰ ਇਹ ਦੱਸਦਾ ਜੀ, ਆਪਣਾ ਜਿਹੜੇ ਪ੍ਰੋਡਕਟ ਜਿਹੜੇ ਬਣਾਏ ਹੋਏ ਆ ਜੀ, ਇਹ 'ਚ ਨਾ ਸਾਰੇ ਕਈ ਕਹਿ ਦਿੰਦੇ ਆ ਜੀ, ਆਪਣਾ ਲੋਕ ਕਹਿੰਦੇ ਵੀ ਜਿੱਥੇ ਘੋੜੇ ਦੀ ਫੋਟੋ ਲੱਗ ਗਈ ਉੱਥੇ ਰੇਟ ਵੱਧ ਜਾਂਦੇ ਆ।
ਜੀ। ਹੂੰ
ਉੱਥੇ ਰੇਟ ਨਹੀਂ ਵੱਧਦੇ ਜੀ। ਉੱਥੇ ਮੈਂ ਇਹ ਕਹਿੰਦਾ ਜੀ, ਜਿਹੜੇ ਇਹ 'ਚ ਵਿਟਾਮਿਨ ਪਾਏ ਹੁੰਦੇ ਆ ਜੀ, ਸਾਰੇ ਏ ਪਲੱਸ ਗ੍ਰੇਡ ਦੇ ਹੁੰਦੇ ਆ ਜੀ, ਕਿਉਂਕਿ ਇਹਨਾਂ ਜਿਹੜਾ ਜਾਨਵਰਾਂ ਦਾ ਆਪਣਾ ਘੋੜੇ ਘੋੜੀਆਂ ਵਛੇਰੇ ਵਛੇਰੀਆਂ ਜਿਹੜਾ ਪੇਟ ਹੁੰਦਾ, ਸਿੰਗਲ ਪੇਟ ਹੁੰਦਾ ਜੀ।
ਹੂੰ ਜੀ।
ਠੀਕ ਹੈ ਜੀ, ਇਹਦੇ ਵਿੱਚ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ। ਜਦੋਂ ਏ ਪਲੱਸ ਪਲੱਸ ਆਪਣਾ ਗ੍ਰੇਡ ਅੰਦਰ ਜਾਂਦਾ ਜੀ, ਉਹਦੇ ਨਾਲ ਥੋੜੀ ਪ੍ਰੋਡਕਟ ਦੀ ਕੋਸਟਿੰਗ ਵੱਧ ਜਾਂਦੀ ਹੈ ਜੀ।
ਹਾਂ, ਚੰਗੀ ਚੀਜ਼ ਦਾ ਫਿਰ ਬਾਈ ਨਾਰਮਲ ਤਾਂ ਮਾੜਾ ਮੋਟਾ ਤਾਂ ਰੇਟ ਵਧੂਗਾ ਹੀ ਫਿਰ ਜੀ।
ਹਾਂਜੀ, ਚੰਗੀ ਚੀਜ਼ ਦਾ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਵਿਟਾਮਿਨ, ਅਮੀਨੋ ਐਸਿਡ ਸਾਰਾ ਕੁਝ ਪਾਉਣੇ ਆ ਜੀ ਆਪਾਂ।
ਹਾਂ
ਹਾਂਜੀ ਹਾਂਜੀ, ਤੇ ਉਹਦੇ 'ਚ ਤਾਂ ਕਰਕੇ ਥੋੜੀ ਜਿਹੀ ਕੀਮਤ ਦਾ ਫਰਕ ਪੈ ਜਾਂਦਾ ਜੀ।
ਜੀ।
ਹਾਂਜੀ
ਤੇ ਸੱਜਣੋ, ਵੀਡੀਓ ਜਾਣਕਾਰੀ ਵਾਲੀ ਹੈ ਭਾਈ, ਕਿਸੇ ਵੀ ਸੱਜਣ ਨੂੰ ਇਹ ਚੀਜ਼ ਯੂਜ਼ ਕਰਨੀ ਹੈ ਤੇ ਬੇਚਿੰਤ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ। ਤੇ ਕਿਸੇ ਵੀ ਯਾਰ ਸੱਜਣ ਦੋਸਤ ਮਿੱਤਰ ਕੋਈ ਦੀ ਘੋੜੇ ਦੀ ਹਾਈਟ ਨਹੀਂ ਵੱਧਦੀ ਪਈ, ਘੋੜੇ ਦੀ ਗਰੋਥ ਨਹੀਂ ਹੁੰਦੀ ਪਈ, ਘੋੜੀ ਬੱਚਾ ਸੁੱਟ ਗਈ ਆ ਜਾਂ ਇਦਾਂ ਦੀਆਂ ਤਕਲੀਫਾਂ ਜੋ ਬਾਈ ਨੇ ਗੱਲ ਕੀਤੀ ਹੈ, ਤੇ ਉਹਦੇ ਤੱਕ ਮੇਰੇ ਭਰਾ ਵੀਡੀਓ ਜਰੂਰ ਸ਼ੇਅਰ ਕਰ ਦਿਓ।
ਹਾਂਜੀ ਹਾਂਜੀ
ਇਹ ਪੁੰਨ ਵਾਲਾ ਕੰਮ ਹੀ ਹੈ, ਕਿਸੇ ਭਰਾ ਦੇ ਨਗੀਨੇ ਦੀ ਜਾਨ ਬਚਦੀ ਹੈ, ਉਹ ਸਿਹਤਮੰਦ ਹੁੰਦਾ ਹੈ, ਹੱਸਦਾ ਖੇਡਦਾ, ਉਹਦੇ ਮੂੰਹ ਤੇ ਰੌਣਕ ਰਹਿੰਦੀ ਹੈ ਨਗੀਨੇ ਦੇ, ਤੇ ਇਸ ਤੋਂ ਵੱਡਾ ਪੁੰਨ ਵੀ ਕੋਈ ਨਹੀਂ।
ਬਿਲਕੁਲ।
ਤੇ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸ਼ਰਮਾ ਸਾਹਿਬ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਓਕੇ ਸਰ, ਸ਼ੇਅਰ ਮਾਰ ਦਿਓ, ਮਿਲਦੇ ਆ, ਧੰਨਵਾਦ।